ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅਸੀਂ ਪਹੁੰਚੇ ਹੋਏ ਹਾਂ ਹਰਿਆਣਾ ਜ਼ਿਲ੍ਹਾ ਜੀਂਦ ਦੇ ਪਿੰਡ ਅਲੇਵਾ ਦੇ ਵਿੱਚ। ਤੇ ਇਹ ਪਿੰਡ ਅਲੇਵਾ ਦਾ ਜਿਹੜਾ ਸ਼ਾਨਦਾਰ ਦੋਸਤੋ ਜੋੜ ਆ, ਹਰਿਆਣੇ ਦੇ ਵਿੱਚ ਇਸ ਨੂੰ ਜੋੜ ਬੋਲਿਆ ਜਾਂਦਾ ਤੇ ਪੰਜਾਬ ਦੇ ਕੁਝ ਏਰੀਆ ਦੇ ਵਿੱਚ ਛੱਪੜ ਤੇ ਕੁਝ ਏਰੀਏ ਦੇ ਵਿੱਚ ਟੋਭੇ ਵੀ ਬੋਲਿਆ ਜਾਂਦਾ। ਤੇ ਪੰਜਾਬ ਦੇ ਵਿੱਚ ਤਾਂ ਟੋਭੇ ਜਾਂ ਛੱਪੜ ਬਹੁਤ ਘੱਟ, ਨਾ ਮਾਤਰ ਹੀ ਰਹਿ ਗਏ ਆ ਤੇ ਨਾ ਹੀ ਇਹ ਕਲਚਰ ਰਹਿ ਗਿਆ ਹੈ ਕਿ ਪਸ਼ੂਆਂ ਨੂੰ ਟੋਭੇ ਤੇ ਲੈ ਕੇ ਜਾਣ ਦਾ। ਤੇ ਹਰਿਆਣੇ ਦੇ ਵਿੱਚ ਤਕਰੀਬਨ ਹੀ ਹਰ ਪਿੰਡ ਦੇ ਵਿੱਚ ਲਗਭਗ ਚਾਰ ਚਾਰ ਪੰਜ ਪੰਜ ਜਿਹੜੇ ਇਹ ਜੋੜ ਨੇ, ਟੋਭੇ ਨੇ, ਤੇ ਲੋਕ ਸਵੇਰੇ ਸ਼ਾਮ ਇੱਥੇ ਮੱਝਾਂ ਨੂੰ ਲੈ ਕੇ ਆਉਂਦੇ ਆ। ਤੇ ਇਹ ਦੋਸਤੋ ਅਸੀਂ ਲਗਭਗ ਢਾਈ ਤਿੰਨ ਵਜੇ ਵੀਡੀਓ ਬਣਾ ਰਹੇ ਹਾਂ ਤੇ ਇਸ ਸਮੇਂ ਵੀ ਤੁਸੀਂ ਦੇਖ ਰਹੇ ਹੋ ਕਿ ਕੁਝ ਮੱਝਾਂ ਨੇ ਜਿਹੜੀਆਂ ਉਹ ਟੋਭੇ ਦੇ ਵਿੱਚ ਨਹਾ ਰਹੀਆਂ ਨੇ। ਤੇ ਦੋਸਤੋ ਇਹਨਾਂ ਨੇ ਆਪਣੇ ਜਿਹੜਾ ਪੁਰਾਣਾ ਕਲਚਰ ਆ ਉਸ ਨੂੰ ਅੱਜ ਵੀ ਸਾਂਭਿਆ ਹੋਇਆ ਹੈ। ਤੇ ਦੋਸਤੋ ਇੱਥੇ ਟੋਭੇ ਦੇ ਕੰਢੇ ਤੇ ਆਸੇ-ਪਾਸੇ ਬੋਹੜ ਤੇ ਪਿੱਪਲ ਦੇ ਵੱਡੇ ਵੱਡੇ ਦਰਖਤ ਨੇ ਤੇ ਉੱਥੇ ਪਿੰਡ ਦੇ ਲੋਕ ਜਦੋਂ ਪਸ਼ੂਆਂ ਨੂੰ ਲੈ ਕੇ ਆਉਂਦੇ ਆ ਤੇ ਇਕੱਠੇ ਬੈਠ ਕੇ ਗੱਲਾਂ ਬਾਤਾਂ ਵੀ ਮਾਰਦੇ ਆ, ਤੁਹਾਨੂੰ ਉਹ ਵੀ ਵੀਡੀਓ ਦੇ ਐਂਡ ਦੇ ਵਿੱਚ ਆਪਾਂ ਵਿਊ ਦਿਖਾਵਾਂਗੇ। ਤੇ ਇਹ ਤੁਸੀਂ ਦੇਖ ਰਹੇ ਹੋ ਦੋਸਤੋ ਪਿੰਡ ਅਲੇਵਾ ਦੇ ਦੋਨੋਂ ਛੱਪੜ ਆ ਜਿਹੜੇ ਨਜ਼ਦੀਕ ਨੇ, ਆਸੇ-ਪਾਸੇ ਨੇ। ਇਹ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੋ ਛੱਪੜ ਦਿਖਾ ਰਹੇ ਹਾਂ, ਪਰ ਪਿੰਡ ਅਲੇਵਾ ਦੇ ਵਿੱਚ ਘੱਟੋ ਘੱਟ ਚਾਰ ਤੋਂ ਪੰਜ ਜਿਹੜੇ ਜੋੜ ਬਣੇ ਹੋਏ ਆ। ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਪੱਤੀਆਂ ਨੇ, ਜਿੰਨੀਆਂ ਪੱਤੀਆਂ ਨੇ ਪਿੰਡਾਂ ਦੇ ਵਿੱਚ ਉਹਨਾਂ ਪੱਤੀਆਂ ਦੇ ਅੱਗੇ ਦੋ ਦੋ ਪੱਤੀਆਂ ਦਾ ਜਾਂ ਤਿੰਨ ਤਿੰਨ ਪੱਤੀਆਂ ਦਾ ਆਪੋ ਆਪਣਾ ਜੋੜ ਆ ਤੇ ਉੱਥੇ ਸਵੇਰੇ ਸ਼ਾਮ ਲੋਕ ਪਸ਼ੂਆਂ ਨੂੰ ਲੈ ਕੇ ਆਉਂਦੇ ਆ। ਤੇ ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਪਿੰਡ ਵਾਸੀ ਜਿਹੜੇ ਇਕੱਠੇ ਹੋਏ ਆ ਤੇ ਗੱਲਾਂ ਬਾਤਾਂ ਮਾਰ ਰਹੇ ਆ ਤੇ ਜਿਹੜੀਆਂ ਮੱਝਾਂ ਨੇ ਉਹ ਟੋਭੇ ਦੇ ਵਿੱਚ ਨਹਾ ਰਹੀਆਂ ਨੇ, ਪਾਣੀ ਪੀ ਰਹੀਆਂ ਨੇ। ਤੇ ਇਹ ਖੂਬਸੂਰਤ ਨਜ਼ਾਰਾ ਹੈ ਦੋਸਤੋ। ਪੰਜਾਬ ਦੇ ਵਿੱਚ ਤਾਂ ਇਹ ਤਕਰੀਬਨ ਕਲਚਰ ਖਤਮ ਹੀ ਹੋ ਗਿਆ ਤੇ ਹਰਿਆਣੇ ਦੇ ਵਾਸੀ ਅੱਜ ਵੀ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਹ ਸਾਂਭ ਕੇ ਰੱਖਿਆ ਹੋਇਆ। ਤੇ ਦੋਸਤੋ ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਦੋਸਤ ਇਸ ਨਜ਼ਾਰੇ ਦਾ ਆਨੰਦ ਮਾਣ ਸਕਣ। ਧੰਨਵਾਦ।